ਕਮਾਲ ਦੀ ਗੱਲ, ਮੌਜੂਦਾ ਭਗਵੰਤ ਮਾਨ ਦੀ ਸਰਕਾਰ ਕਾਨੂੰਨ ਦੀ ਕਿਸ ਤਰੀਕੇ ਨਾਲ ਧੱਜੀਆਂ ਉਡਾਉਂਦੀਆਂ ਨੇ, ਉਹ ਇਸ ਗੱਲ ਤੋਂ ਕਲੀਅਰ ਹੈ ਕਿ ਲਾਰੈਂਸ ਬਿਸ਼ਨੋਈ ਦੀ ਜਿਹਨੂੰ ਸੱਦ ਕੇ ਉਹਦੀ ਇੰਟਰੋਗੇਸ਼ਨ ਸੀਆਈਏ ਸਟਾਫ ਖਰੜ 'ਚ ਕਰਨੀ ਸੀ, ਉੱਥੇ ਤਾਂ ਉਹਦੀ ਇੰਟਰਵਿਊਆਂ ਕਰਾਉਣ ਲੱਗ ਗਏ।
ਭਾਜੀ, ਹੱਥ ਪਿੱਛੇ ਕਰੋ। ਗਾੜੀ ਥੱਲੇ ਕਰ ਜਗਮਣੀ। ਆ ਫੜਿਓ, ਫੜਿਓ ਅੰਗਰੇਜ਼।
ਜਿਹਦੀ ਇੰਟਰੋਗੇਸ਼ਨ ਕਰਨੀ ਚਾਹੀਦੀ ਸੀ, ਜਿਹੜਾ ਇੱਕ ਖੁਨਖਾਰ ਅਪਰਾਧੀ ਹੈ, ਜਿਹਨੇ ਸਿੱਧੂ ਮੂਸੇਵਾਲੇ ਨੂੰ ਮਾਰਿਆ, ਜਿਹਨੇ ਜਿਹਦੇ ਤੇ ਸੱਤਰ ਤੋਂ ਵੱਧ ਕੇਸ ਚੱਲਦੇ ਨੇ, ਜਿਹਨੇ ਸਲਮਾਨ ਖਾਨ ਨੂੰ ਮਾਰਨ ਦੀ ਪ੍ਰਣ ਲਿਆ ਹੋਇਆ ਔਰ ਧਮਕੀਆਂ ਦੇ ਰਿਹਾ, ਉਹਦੀ ਕਰਨੀ ਸੀ ਇੰਟਰੋਗੇਸ਼ਨ, ਉਹਦੀ ਤਾਂ ਕਰ ਲਈ ਇੰਟਰਵਿਊ।
ਭਾਜੀ, ਹੱਥ ਪਿੱਛੇ। ਇੱਕ ਮਿੰਟ ਰਹਿੰਦੇ ਯਾਰ।
ਤੇ ਜਿਹਨੂੰ ਮਿਲੀ ਹੋਵੇ ਹਾਈ ਕੋਰਟ ਤੋਂ ਜ਼ਮਾਨਤ, ਮੂੰਹ ਦੀ ਸਰਕਾਰ ਨੂੰ ਖਾਣੀ ਪਈ ਹੋਵੇ, ਤਿੰਨ ਸਾਲ 'ਚ ਚਲਾਨ ਨਾ ਪੇਸ਼ ਕਰਦੇ ਹੋਣ, ਸੁਪਰੀਮ ਕੋਰਟ ਤੋਂ ਇਹ ਭੱਜ ਕੇ ਆ ਜਾਂਦੇ ਆ ਕਿਸੇ ਨਾਲ ਆਨੇ ਬਹਾਨੇ, ਤੇ ਜਿਹਨੂੰ ਰੈਗੂਲਰ ਜ਼ਮਾਨਤ ਮਿਲੀ ਹੋਵੇ ਉਹਨੂੰ ਇੰਟਰੋਗੇਸ਼ਨ ਜੁਆਇਨ ਕਰਨ ਦੀ ਕੋਈ ਮੇਰੇ ਕੋਲ ਕੋਈ ਹਾਈ ਕੋਰਟ ਨੇ ਕੋਈ ਸ਼ਰਤ ਨਹੀਂ ਦਿੱਤੀ। ਇਹ ਤਾਂ ਲਾਅ ਅਬਾਈਡਿੰਗ ਸਿਟੀਜ਼ਨ, ਕਿਉਂਕਿ ਮੈਂ ਕੇਜਰੀਵਾਲ ਦੇ ਵਾਂਗੂ ਥੋੜੀ ਆ ਜਿਹੜਾ ਆਉਂਦਾ ਨਹੀਂ।
ਉੱਪਰ ਦੀ ਕਰਨਾ ਦਮਨ, ਅਹ ਆਪਣਾ ਕੀ ਨਾਮ ਹੈ, ਅੰਗਰੇਜ਼।
ਮੈਨੂੰ ਗਿਆਰਾਂ ਵਾਰੀ ਸੱਦ ਲਿਆ ਜੀ ਤੁਸੀਂ, it's not a joke, ਤੁਸੀਂ ਇਹ ਗੱਲ ਸਮਝੋ। ਗਿਆਰਾਂ ਵਾਰੀ, ਗਿਆਰਾਂ ਵਾਰੀ ਚੋਂ ਸੱਤ ਵਾਰੀ ਮੈਂ ਪੇਸ਼ ਹੋ ਗਿਆ, ਚਾਰ ਪੰਜ ਸਿੱਟ ਸਿੱਟ ਜਿਹੜੀ ਡੀਜੀਪੀ ਲੈਵਲ ਦੀ ਸੀ ਅੱਜ ਡਿੱਗ ਕੇ ਡੀਆਈਜੀ ਲੈਵਲ ਤੇ ਆ ਗਈ ਆ। ਮਗਰ ਧੱਜੀਆਂ ਕਿਵੇਂ ਉਡਾਉਂਦੇ ਆ, ਮਤਲਬ ਸ਼ਰਾਰਤ ਕਿਵੇਂ ਕਰਦੇ ਆ। ਇੱਕ ਵਾਰੀ ਇਹਨਾਂ ਨੇ, ਤੁਹਾਨੂੰ ਯਾਦ ਹੋਣਾ, ਮੁਖਵਿੰਦਰ ਛੀਨਾ ਸਾਹਿਬ ਨੇ ਤਿੰਨ ਵਾਰੀ ਮੈਨੂੰ ਸੱਦਿਆ, ਦੋ ਵਾਰੀ ਮੈਂ ਪੇਸ਼ ਹੋਇਆ। ਉਹਨਾਂ ਦੀ ਰਿਟਾਇਰਮੈਂਟ ਵਾਲੀ ਪਾਰਟੀ ਵਾਲੇ ਦਿਨ ਵੀ ਮੈਂ ਪੇਸ਼ ਹੋਇਆ। ਇਹ ਮਤਲਬ ਮੇਰੀ ਤੁਸੀਂ ਵੇਖੋ ਕਿੰਨਾ ਮੈਂ ਲਾਅ ਅਬਾਈਡਿੰਗ ਆ ਇਸ ਕੰਮ 'ਚ। ਮਗਰ ਸ਼ਹੀਦੀ ਦਿਹਾੜੇ ਮੈਂ ਲਿਖ ਕੇ ਕਹਿ ਕੇ ਆਇਆ ਸੀ, ਸ਼ਹੀਦੀ ਦਿਹਾੜੇ ਵਾਲੇ ਦਿਨਾਂ ਤੇ ਨਾ ਸੱਦਿਓ, ਮੈਨੂੰ ਸੱਦ ਲਿਆ। ਸ਼ਰਾਰਤ ਕੀਤੀ ਕਿਉਂਕਿ ਸ਼ੋਅ ਕਰਨਾ ਸੀ ਨੌਨ ਕੋਆਪਰੇਸ਼ਨ। ਹੁਣ ਆ ਐਸਆਈਟੀ ਬਣੀ, ਇਹਨਾਂ ਨੇ ਮੈਨੂੰ ਦੋ ਵਾਰੀ ਸੱਦਿਆ, ਮੈਂ ਦੋਨੇ ਵਾਰੀ ਆਇਆ। ਤੀਜੀ ਵਾਰੀ ਇਹਨਾਂ ਦੀ ਸ਼ਰਾਰਤ ਵੇਖੋ ਕਿ ਹਾਈ ਕੋ ਮੈਨੂੰ ਆਨਰੇਬਲ ਕੋਰਟ ਨੇ ਲਾਸਟ ਓਪਰਚੁਨਿਟੀ ਦਿੱਤੀ ਸੀ ਪੇਸ਼ ਹੋਣ ਦੀ। ਹੁਣ ਉਹ ਕੇਸ ਕਿਹਦੇ ਖਿਲਾਫ ਸੀ? ਭਗਵੰਤ ਮਾਨ ਦੇ ਬੈਸਟ ਫਰੈਂਡ ਨਾਲ, ਸੰਜੇ ਸਿੰਘ ਨਾਲ। ਹੁਣ ਪਰਪਸਲੀ ਉਸੇ ਦਿਨ ਮੈਨੂੰ ਸੱਦ ਲਿਆ ਕਿ ਉੱਥੇ ਨਾ ਪਹੁੰਚੇ, ਉਹਦਾ ਕੇਸ 'ਚ ਭਲਾ ਹੋ ਜੇ। ਫਿਰ ਮੈਂ ਉਸੇ ਤਰੀਕ ਨੂੰ ਇਹ ਗੱਲ ਲਿਖੀ ਐਸਆਈਟੀ ਨੂੰ, ਭੁੱਲਰ ਸਾਹਿਬ ਨੂੰ, ਕਿ ਭਾਈ ਤੁਸੀਂ ਜਾ ਕੇ ਸੁਪਰੀਮ ਕੋਰਟ ਨੂੰ ਕੇਸ ਮੈਂਸ਼ਨ ਕਰਾਇਆ ਹੋਇਆ, ਤੇਈ ਤਰੀਕ ਨੂੰ ਕੇਸ ਹੈ, ਹੁਣ ਮੈਨੂੰ ਤੇਈ ਤੋਂ ਪਹਿਲਾਂ ਨਾ ਸੱਦਿਓ। ਅਠਾਰਾਂ ਨੂੰ ਸੱਦਣ ਤੋਂ ਬਾਅਦ ਵੀਹ ਨੂੰ ਫੇਰ ਸੱਦ ਲਿਆ। ਹੁਣ ਮੈਂ ਜਾ ਕੇ ਸੁਪਰੀਮ ਕੋਰਟ ਦੀ ਤਿਆਰੀ ਕਰਾਉਂਗਾ ਆਪਦੇ ਵਕੀਲਾਂ ਦੀ ਕਿ ਮੈਂ ਤੁਹਾਡੇ ਕੋਲ ਆਊਂ? ਤੁਸੀਂ ਤਾਂ ਚਾਹੁੰਦੇ ਹੋ ਕਿ ਮੈਂ ਆਪਦਾ ਕੇਸ ਨਾ ਲੜਾਂ ਕਿਹੜਾ ਵੀ ਚੱਜ ਨਾਲ। ਫੇਰ ਮੈਨੂੰ ਸੱਦਿਆ ਤੀਹ ਤਰੀਕ ਨੂੰ, ਤੀਹ ਤਰੀਕ ਨੂੰ ਫੇਰ ਆਨਰੇਬਲ ਕੋਰਟ ਦੇ ਚੰਡੀਗੜ੍ਹ ਦੀ ਅਦਾਲਤ ਦੇ ਹੁਕਮ ਸਨ ਕਿ ਤੁਸੀਂ ਉੱਥੇ ਹਾਜ਼ਰ ਹੋ।
ਅੰਗਰੇਜ਼ ਉੱਪਰ ਕਰਨਾ ਆਈਡੀ।
ਅਸੀਂ ਚੰਨੀ ਸਾਹਿਬ ਨੂੰ ਘੇਰਿਆ ਸੀ, ਉਹਦੇ 'ਚ ਚਾਰਜ ਫਰੇਮ ਹੋਣੇ ਸੀ ਸੀਐਮ ਨੂੰ ਘੇਰਨ ਦੇ। ਤੇ ਮੈਨੂੰ ਇਹ ਗੱਲ ਦੱਸੋ ਕਿ ਮੈਂ ਕੋਰਟ ਕੋਲ ਜਾਊਂਗਾ ਕਿ ਇਹਨਾਂ ਕੋਲ ਆਊਂਗਾ?
ਦਮਨ ਭਾਜੀ, ਥੋੜਾ ਪਿੱਛੇ ਨਾ।
ਮਗਰ ਮੈਂ ਤੁਹਾਨੂੰ ਅੱਜ ਫੇਰ ਦੱਸਾਂ, ਕੇਜਰੀਵਾਲ ਸਾਹਿਬ ਨੂੰ ਨੌ ਵਾਰੀ ਸੱਦਿਆ, ਜ਼ੀਰੋ ਵਾਰੀ ਗਏ। ਮਜੀਠੀਏ ਨੂੰ ਪੰਜ ਸਿੱਟਾਂ ਬਦਲਤੀਆਂ, ਗਿਆਰਾਂ ਵਾਰੀ ਸੱਦਿਆ ਤੇ ਸੱਤ ਵਾਰੀ ਮੈਂ ਪੇਸ਼ ਹੋ ਗਿਆ। ਜੇ ਮੈਂ ਤਿੰਨ ਚਾਰ ਵਾਰੀ ਨਹੀਂ ਆਇਆ ਕੋਰਟ ਦੀਆਂ ਤਰੀਕਾਂ ਕਰਕੇ ਔਰ ਇੱਕ ਸ਼ਹੀਦੀ ਜਿਹੜੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਸੀ ਉਹਦੇ ਕਰਕੇ ਨਹੀਂ ਆਇਆ। ਮਗਰ ਅੱਜ ਹਾਲਾਤ ਵੇਖ ਲਓ ਕੀ ਹੈ।
ਮਾਈਕ ਥੋੜਾ ਦੈਨਿਕ ਸਵੇਰਾ ਥੋੜਾ ਡਾਊਨ ਕਰ ਲਓ।
ਅੱਜ ਅਖਬਾਰ ਤੁਸੀਂ ਵੀ ਪੜ੍ਹੀ ਆ, ਇੱਕ ਸਿੱਟ ਤਾਂ ਇਹ ਸਿਆਸੀ। ਮੈਂ ਤਾਂ ਇਹਨਾਂ ਨੂੰ ਕਹਿਣਾ ਇੱਥੇ ਐਵੇਂ ਸਾਥੀਓ ਸੀਐਮ ਹਾਊਸ ਹੀ ਸੱਦ ਲਿਆ ਕਰੋ। ਭਗਵੰਤ ਹੀ ਮੇਰੇ ਜਿਹੜੇ ਚਾਰ ਸਵਾਲ ਕਰਨੇ ਉਹ ਕਰ ਲਵੇ, ਚਾਰ ਮੈਂ ਉਹਨੂੰ ਕਰਨੇ ਮੈਂ ਕਰ ਲੂੰ। ਮਗਰ ਹਾਲਾਤ ਕੀ ਨੇ? ਲਾਰੈਂਸ ਬਿਸ਼ਨੋਈ ਨੂੰ ਸੀਆਈਏ ਰਿਮਾਂਡ ਤੇ ਲੈ ਕੇ ਗਏ ਸੀ ਥਾਣੇ ਚੋਂ, ਆਪਣਾ ਜੇਲ੍ਹ ਚੋਂ। ਤੇ ਜੇ ਰਿਮਾਂਡ 'ਚ ਗਿਆ ਬੰਦਾ ਜਿਹਨੂੰ ਹਰ ਆਲਾ ਅਫਸਰ ਨੇ ਜਿਹਦੀ ਪੁੱਛਗਿੱਛ ਕੀਤੀ, ਹਜ਼ਾਰ ਪੁਲਿਸ ਵਾਲਾ ਉਹਦੀ ਸੁਰੱਖਿਆ ਤੇ ਲਾਇਆ ਤੇ ਉਹ ਇੰਟਰਵਿਊ ਦੇ ਜੇ, ਤੇ ਤੁਸੀਂ ਸਮਝਦੇ ਹੋ ਕਿ ਉਹ ਪੰਜਾਬ ਸਰਕਾਰ ਦਾ ਭਗਵੰਤ ਮਾਨ ਦਾ ਸਟੇਟ ਗੈਸਟ ਸੀ ਕਿ ਕਿਵੇਂ ਸੀ?
ਹੂੰ ਬੜੀ ਬੜੀ ਦਲੀਲ
ਫਿਰ ਤੁਸੀਂ ਦੂਜੀ ਗੱਲ ਵੇਖੋ, ਹਾਈ ਕੋਰਟ ਨੂੰ ਮਿਸਲੀਡ ਕੀਤਾ। ਪਹਿਲੀ ਜਿਹੜੀ ਸਿੱਟ ਸਰਕਾਰ ਨੇ ਬਣਾਈ ਸੀ ਭਗਵੰਤ ਮਾਨ ਨੂੰ ਬਚਾਉਣ ਵਾਸਤੇ, ਉਹ ਸਿੱਟ ਨੇ ਉੱਥੇ ਇਹ ਗੱਲ ਕਹੀ ਕਿ ਇਹ ਇੰਟਰਵਿਊ ਇੱਥੇ ਨਹੀਂ ਹੋਈ।
ਹੂੰ
ਉੱਥੇ ਫਿਰ ਹਾਈ ਕੋਰਟ ਨੇ ਜਦੋਂ ਡੰਡਾ ਚੜਾਇਆ, ਹਾਈ ਕੋਰਟ ਦੀ ਸਿੱਟ ਬਣੀ, ਪ੍ਰਬੋਧ ਕੁਮਾਰ ਜੀ ਡੀਜੀਪੀ ਨੇ ਰਿਪੋਰਟ ਦਿੱਤੀ ਕਿ ਇੰਟਰਵਿਊ ਖਰੜ ਸੀਆਈਏ 'ਚ ਹੋਈ।
ਹੂੰ
ਹੁਣ ਖਰੜ ਸੀਆਈਏ 'ਚ ਇੰਟਰਵਿਊ ਹੋਵੇ, ਹੋਮ ਮਿਨਿਸਟਰ ਭਗਵੰਤ ਮਾਨ ਹੋਵੇ, ਹਜ਼ਾਰ ਪੁਲਿਸ ਵਾਲਾ ਲਾਇਆ ਹੋਵੇ, ਤੇ ਫਿਰ ਭਗਵੰਤ ਮਾਨ ਨਹੀਂ ਜ਼ਿੰਮੇਵਾਰ?
ਬੜੀ ਜ਼ਿੰਮੇਵਾਰੀ ਦੇ ਨਾਲ ਪੰਜਾਬ ਦੇ ਡੀਜੀਪੀ ਨੇ ਵੀ ਕਿਹਾ ਸੀ, ਗੌਰਵ ਯਾਦਵ ਨੇ ਪ੍ਰੈਸ ਕਾਨਫਰੰਸ ਕਰਕੇ ਕਿ ਇਹ ਇੰਟਰਵਿਊ ਪੰਜਾਬ ਦੇ ਵਿੱਚ
ਭਾਜੀ, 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 ਹੱਥ, ਭਾਜੀ, ਹੱਥ ਉੱਪਰ ਕਰੋ।
ਨਹੀਂ ਕੱਲਾ ਗੌਰਵ ਯਾਦਵ ਨੇ ਨਹੀਂ ਕਿਹਾ, ਗੌਰਵ ਯਾਦਵ ਨੂੰ ਤਾਂ ਜੋ ਭਗਵੰਤ ਨੇ ਕਹਿਤਾ ਉਹਨੇ ਕਹਿਤਾ ਵਿਚਾਰੇ ਨੇ।
ਨਹੀਂ ਹੋਈ ਹੈ। ਹੂੰ
ਭਗਵੰਤ ਮਾਨ ਨੇ ਆਪ ਕਿਹਾ, ਤਿੰਨ ਵਜ਼ੀਰ ਖਲੋਤੇ ਉਹਦੇ ਨਾਲ, ਔਜਲਾ ਸਾਹਿਬ ਐਮਪੀ ਖਲੋਤੇ ਆ, ਆ ਧਾਲੀਵਾਲ ਸਾਹਿਬ ਖਲੋਤੇ ਆ, ਨਿੱਜਰ ਸਾਹਿਬ ਖਲੋਤੇ ਆ, ਇਹ ਤਿੰਨ ਚਾਰ ਵਜ਼ੀਰਾਂ ਨੇ ਇਕੱਠੇ ਹੋ ਕੇ ਭਗਵੰਤ ਮਾਨ ਬੋਲ ਰਿਹਾ ਕਿ ਡੀਜੀਪੀ ਨੇ ਦੱਸ ਤਾਂ ਦਿੱਤਾ ਇੰਟਰਵਿਊ ਨਹੀਂ ਹੋਈ ਪੰਜਾਬ 'ਚ, ਤੇ ਹੁਣ ਦੱਸਣ ਕੀ ਚੀਫ ਮਿਨਿਸਟਰ ਆਪਦੀ ਕੁਰਸੀ 'ਚ ਬਣੇ ਰਹਿ ਸਕਦੇ ਅੱਜ ਤੋਂ ਬਾਅਦ?
ਹੂੰ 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 ਹੂੰ
ਜਿਹੜਾ ਭਗਵ ਜਿਹੜਾ ਸਿੱਧੂ ਮੂਸੇ ਵਾਲੇ ਦੀ ਸਿਕਿਉਰਿਟੀ ਵਿਡਰਾਅ ਕਰੇ, ਉਹਨੂੰ ਮਰਵਾਉਣ ਦੀ ਸਾਜ਼ਿਸ਼ 'ਚ ਸ਼ਾਮਿਲ ਹੋਵੇ ਔਰ ਫਿਰ ਉਹਦੀ ਇੰਟਰਵਿਊ ਕਰਾਵੇ, ਉਹਨੂੰ ਚੀਫ ਗੈਸਟ ਬਣਾਵੇ, ਸਟੇਟ ਗੈਸਟ ਬਣਾਵੇ, ਉਹਨੇ ਲਾਅ ਐਂਡ ਆਰਡਰ ਕੀ ਸਾਂਭਣੀ?
ਹੂੰ
ਅੱਜ ਐਨਐਚਏਆਈ ਦੇ ਠੇਕੇਦਾਰਾਂ ਨੇ ਗਵਰਨਮੈਂਟ ਆਫ ਇੰਡੀਆ 'ਚ ਲਿਖ ਕੇ ਚਲੇ ਗਿਆ, ਗਡਕਰੀ ਸਾਹਿਬ ਇਹ ਇਸ਼ੂ ਨੂੰ ਪ੍ਰਾਈਮ ਮਿਨਿਸਟਰ ਨਾਲ ਟੇਕ ਅਪ ਕਰ ਰਹੇ ਆ ਕਿ ਇੱਥੇ ਸੜਕਾਂ ਨਹੀਂ ਬਣ ਸਕਦੀਆਂ ਕਿਉਂਕਿ ਉਹਨਾਂ ਨੂੰ ਜਾਨੀ ਮਾਲੀ ਖਤਰਾ।
ਹੂੰ ਹੂੰ
ਐਜੂਕੇਸ਼ਨ ਦਾ ਆਰਟੀਈ ਚ, ਰਾਈਟ ਟੂ ਐਜੂਕੇਸ਼ਨ ਚ the worst performing state Punjab ਹੈ।
ਹੂੰ
ਲਾਅ ਐਂਡ ਆਰਡਰ ਦਾ ਕੋਈ ਹਾਲਾਤ ਨਹੀਂ, ਰੋਜ਼ ਚੋਰੀਆਂ, ਫਿਰੌਤੀਆਂ, ਡਕੈਤੀਆਂ, ਮਤਲਬ ਇਹ ਤਾਂ ਹਾਲਾਤ ਬਣੇ ਆ, ਉਹਦੇ ਵੱਲ ਕੋਈ ਧਿਆਨ ਨਹੀਂ।
ਹੂੰ
ਸਿਆਸੀ ਬਦਲਾਖੋਰੀ ਕੱਲਾ ਇੱਕ ਮਿਸ਼ਨ ਰਹਿ ਗਿਆ। ਭਗਵੰਤ ਮਾਨ, ਲੰਡਾ, ਇਹ ਜੇ ਜਿੰਨੇ ਗੈਂਗਸਟਰ ਰੱਜ ਕੇ ਗੋਲੀਆਂ ਮਾਰਨ, ਫਿਰੌਤੀਆਂ ਲੈਣ, ਉਹਨਾਂ ਦੇ ਤਾਂ ਭਾਈ ਭਗਵੰਤ ਮਾਨ ਸਾਹਿਬ ਕਰਾਉਣਗੇ ਇੰਟਰਵਿਊ, ਉੱਥੇ ਇੰਟਰੋਗੇਸ਼ਨ ਨਹੀਂ ਹੋਊ। ਤੇ ਜਿਨ੍ਹਾਂ ਦੀ ਬਣਦੀ ਨਹੀਂ, ਗੈਰ ਕਾਨੂੰਨੀ ਕੰਮ ਹੈ, ਉਹਨੂੰ ਰੋਜ਼ ਸੱਦ ਲੈਂਦੇ ਜਿਹੜੇ ਮਾੜਾ ਜਿਹਾ ਬੋਲੇ। ਪਰ ਮੈਂ ਅੱਜ ਵੀ ਦੱਸ ਕੇ ਚੱਲਿਆ ਕਿ ਭਗਵੰਤ ਮਾਨ ਸਿਆਂ, ਮੈਂ ਪਹਿਲਾਂ ਵੀ ਤੇਰੇ ਚਿੱਤੜੇ ਫਰੋਲਦਾ ਰਿਹਾ, ਤੇਰੇ ਜੋ ਬੇਨਕਾਬ ਚਿਹਰੇ ਕਰਦਾ ਰਿਹਾ। ਇਹ ਇੰਟਰਵਿਊ ਦਾ ਮਸਲਾ, ਤੁਸੀਂ ਮੇਰੀ ਇੰਟਰਵਿਊ ਪੁਰਾਣੀ ਕੱਢ ਲਿਓ, ਮੈਂ ਉਦੋਂ ਹੀ ਕਿਹਾ ਸੀ ਪੰਜਾਬ 'ਚ ਹੋਈ ਹੈ ਇੰਟਰਵਿਊ, ਔਰ ਅੱਜ ਉਹ ਸਾਬਿਤ ਹੋ ਗਈ ਆ।
ਹੂੰ
ਮੈਂ ਇਹ ਜੇ ਕੰਮ ਜੋ ਭਗਵੰਤ ਮਾਨ ਗੈਰ ਕਾਨੂੰਨੀ ਕਰੂ, ਉਹਨੂੰ ਬੇਨਕਾਬ ਕਰਦਾ ਰਹੂੰ। ਹਾਂ, ਉਹਦੇ ਪਰਿਵਾਰ ਨਾਲ ਵੀ ਖਲੋਂਦਾ ਰਹੂੰ ਜੇ ਉਹ ਆਪਦੇ ਬੱਚਿਆਂ ਨਾਲ ਧੱਕਾ ਕਰੂਗਾ। ਮਗਰ ਜੇ ਭਗਵੰਤ ਮਾਨ ਨੂੰ ਭੁਲੇਖਾ ਮਜੀਠੀਏ ਨੂੰ ਦੱਬ ਲੂ, ਮਜੀਠੀਆ ਇਹ ਜੇ ਸ਼ਰਾਬੀ ਕੋਲੋਂ ਤਾਂ ਨਹੀਂ ਦੱਬਿਆ ਜਾ।
ਮਜੀਠੀਆ ਸਾਹਿਬ, ਸੰਮਨ ਭੇਜਣ ਤੋਂ ਪਹਿਲਾਂ, ਅਠਾਰਾਂ ਤਰੀਕ ਦੇ ਸੰਮਨ ਤੋਂ ਪਹਿਲਾਂ ਹਾਈ ਕੋਰਟ ਦੇ ਵਿੱਚ ਇਹ ਸੰਮਨ ਵਾਪਸ ਲੈ ਲਿੱਤੇ ਗਏ ਸੀਗੇ, ਦੁਬਾਰਾ ਭੇਜੇ, ਉਸ ਦੇ ਵਿੱਚ ਕੀ ਤੁਸੀਂ
ਉਹ ਵੀ ਵੇਖ ਲਓ ਸ਼ਰਾਰਤ। ਹਾਂ, ਮੈਨੂੰ ਸਮਨ ਭੇਜਦੇ ਆ, ਮੈਂ ਚੈਲੰਜ ਕਰਦਾ high high court, honourable high court, high court 'ਚ ਜਾ ਕੇ ਹੱਥ ਜੋੜ ਕੇ ਭੱਜਦੇ ਆ ਕਿ ਨਹੀਂ ਸਾਨੂੰ ਨਹੀਂ ਇਹਦੀ ਲੋੜ, ਅਸੀਂ ਆਪਦੇ ਸੰਮਨ ਵਾਪਸ ਲੈਣੇ।
ਹੂੰ
ਮਗਰ ਫਿਰ ਜਦ ਮੈਂ ਮਾੜੀ ਜਿਹੀ ਚੂੰਡੀ ਫੇਰ ਵੱਢਦਾ, ਮਾੜੀ ਜਿਹੀ ਚੂੜੀ ਫੇਰ ਕੱਸਦਾ ਸੀਐਮ ਦੀ, ਉਹ ਫੇਰ ਕਹਿ ਦਿੰਦਾ ਇਹਨੂੰ ਸੱਦ ਲਓ ਭਾਈ। ਇਸ ਲਈ ਮੇਰਾ ਸਿੱਟ ਦਾ ਇੰਚਾਰਜ ਤਾਂ ਮੁੱਖ ਮੰਤਰੀ ਚਾਹੀਦਾ। ਹੁਣ ਮੈਂ ਜਾ ਆਵਾਂ ਹੈਂ, ਬੜਾ ਕੁਝ ਲਿਆਇਆ।
ਅੱਜ ਲੈ ਆਇਆ ਜੀ ਕੁਝ, ਕੋਈ ਡਾਕੂਮੈਂਟਸ ਵੀ ਲਿਆਏ ਕੋਈ?
ਇਹ ਤਾਂ ਆਪ ਉੱਥੇ ਹਾਈ ਕੋਰਟ 'ਚ ਕਹਿ ਕੇ ਆਏ ਆ ਕਿ ਨਹੀਂ ਅਸੀਂ ਤੇ ਗਲਤੀ ਹੋ ਗਈ, ਅਸੀਂ ਇਹ ਤੇ ਕੁਝ ਨਹੀਂ ਲੈਣਾ, ਇਹ ਬੋਲ ਕੇ ਆਏ ਆ ਉੱਥੇ।
ਹੂੰ
ਹੁਣ ਤਾਂ ਮੈਂ ਇਹਨਾਂ ਨੂੰ ਇਹ ਸਮਝਾਉਣ ਆਇਆ ਕਿ ਗੈਰ ਕਾਨੂੰਨੀ ਕੰਮ ਨਾ ਕਰੋ, ਨਹੀਂ ਤਾਂ ਜਿਵੇਂ ਪ੍ਰਬੋਧ ਕੁਮਾਰ ਵਰਗੇ ਅਫਸਰ ਵੀ ਇੱਥੇ ਨੇ, ਜਿਨ੍ਹਾਂ ਨੇ ਜਿਹੜੀ ਪੁਰਾਣੀ ਸਿੱਟ ਨੇ ਗਲਤ ਕੰਮ ਕੀਤਾ, ਉਹਨਾਂ ਦੇ ਚਿਹਰੇ ਹਾਈ ਕੋਰਟ 'ਚ ਬੇਨਕਾਬ ਕਰਦੇ।
ਹੂੰ
ਤੇ ਫਿਰ ਮੇਰੀ ਵੀ ਮਜਬੂਰੀ ਹੋ ਜੂ ਕਿ ਤੁਸੀਂ ਕਿਵੇਂ ਹਾਈ ਕੋਰਟ ਨੂੰ ਤੇ ਸੁਪਰੀਮ ਕੋਰਟ 'ਚ ਜਾ ਜਾ ਝੂਠ ਬੋਲ ਰਹੇ ਹੋ, ਉਹਨਾਂ ਅਫਸਰਾਂ ਦੇ ਚਿਹਰੇ ਬੇਨਕਾਬ ਕਰਕੇ ਜਿਹੜੇ ਕਾਨੂੰਨ ਦੀਆਂ ਧੱਜੀਆਂ ਉਡਾ ਰਹੀਆਂ ਉਡਾ ਰਹੇ ਨੇ, ਉਹਨਾਂ ਦੇ ਉਹਨਾਂ ਦੇ ਚਿਹਰੇ।
ਹੂੰ।